ਸੀਗੀ ਉਹ ਦੱਸੀ ਉਹਨਾਂ ਨੂੰ ਜੇ ਜਿਹੜੀ ਜਿਹੜੀ ਸਾਨੂੰ ਮੁਸੀਬਤਾਂ ਆ ਰਹੀਆਂ ਉਹਨਾਂ ਬਾਰੇ। ਉਹ ਕਹਿੰਦੇ ਸੀ ਅਸੀਂ ਕੋਈ ਸੋਚ ਰਹੇ ਹਾਂ, ਕਰ ਰਹੇ ਹਾਂ, ਕੁਛ ਕੋਸ਼ਿਸ਼ ਕਰ ਰਹੇ।
ਤੁਸੀਂ ਕੀ ਕਹੋਗੇ ਜਿਸ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਇਹ ਨਿੰਦਣਯੋਗ ਕਾਰਵਾਈ ਕੀਤੀ ਗਈ ਹੈ?
ਹਾਂਜੀ।
ਇੱਕ ਔਰਤ ਤੇ 751 ਲਾ ਕੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਹਾਂਜੀ, ਇਹ ਤੇ ਤੁਸੀਂ ਸਾਰੇ ਜਣੇ ਮੀਡੀਆ ਵਾਲੇ ਸਾਰੇ ਜਾਣਦੇ ਜੋ ਇਹ ਕਿੱਡਾ ਘਿਨਾਉਣਾ ਜੁਰਮ ਕਰ ਰਹੀ ਹੈ। ਕੋਈ ਵਾਇਲੈਂਸ ਨਹੀਂ ਕਰ ਰਹੇ ਸੀ। ਜੇ ਉਹਨਾਂ ਨੂੰ ਅਰੈਸਟ ਵੀ ਕਰਨਾ ਸੀ ਇੱਕ 2-4 ਘੰਟੇ ਜੇ ਬਾਈ ਚਾਂਸ ਸਾਹਮਣੇ ਦੇਖ ਕੇ ਇਹ ਟਾਈਮ ਟਪਾਉਣਾ ਸੀ ਤੇ ਉਹਨਾਂ ਨੂੰ ਕਿਤੇ ਰੱਖ ਸਕਦੇ ਸੀ, ਕੋਈ ਜੇਲ੍ਹ 'ਚ ਭੇਜਣ ਦੀ ਤਾਂ ਲੋੜ ਨਹੀਂ ਸੀਗੀ ਕੋਈ। ਪਰ ਸਰਕਾਰ ਨੇ ਲੋਕਾਂ ਨੂੰ ਡਰਾਉਣ ਵਾਸਤੇ ਤੇ ਇਹਨੇ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਮਾਰਚ ਮੁਲਤਵੀ ਕੀਤਾ ਜਾਊਗਾ ਕੁਝ ਸਮੇਂ ਤੱਕ ਕਿ ਕੀ ਦੁਬਾਰਾ ਕੱਢਿਆ ਜਾਊਗਾ, ਕੀ ਲੱਗਦਾ?
ਇਹ ਹੁਣ ਇਹ ਸਿੰਘ ਸਾਹਿਬ ਨੂੰ ਅਸੀਂ ਹੁਣ ਮਿਲੇ ਹਾਂ ਕੋਈ
ਤੁਸੀਂ ਕੀ ਅਪੀਲ ਕੀਤੀ ਸਿੰਘ ਸਾਹਿਬ ਨੂੰ?
ਸਿੰਘ ਸਭਾ ਨੂੰ ਤੇ ਇਹੋ ਅਪੀਲ ਕੀਤੀ ਹੈ ਕਿ ਇਹ ਮਸਲੇ ਨੂੰ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਇਹ ਔਰਤਾਂ ਨੂੰ ਜੇਲ੍ਹਾਂ 'ਚ ਰੱਖਣਾ ਜਾਂ ਇਹ ਗੈਰ ਕਾਨੂੰਨੀ ਜਿਹੜਾ ਤਰੀਕੇ ਵਰਤ ਰਹੀ ਸਰਕਾਰ, ਇਹਦੇ ਖਿਲਾਫ ਥੋੜ੍ਹਾ ਜਿਹਾ ਸਖਤ ਸਟੈਂਡ ਲੈਣ।
ਤੁਹਾਨੂੰ ਲੱਗਦਾ ਜੀ ਕਿ ਜਿਹੜੀ ਕਾਰਵਾਈ ਕੀਤੀ ਗਈ ਨਿੰਦਣਯੋਗ ਹੈ, ਕਿਉਂਕਿ ਪਹਿਲਾਂ ਭਾਈ amritpal singh ਹੋਣਾਂ ਨੂੰ ਗ੍ਰਿਫਤਾਰ ਕਰਨਾ, ਉਸ ਤੋਂ ਬਾਅਦ ਉਹਨਾਂ ਮਾਤਾ ਜੀ ਨੂੰ ਗ੍ਰਿਫਤਾਰ ਕਰਨਾ, ਕੀ ਲੱਗਦਾ ਤੁਹਾਨੂੰ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਕਿ ਕੀ ਇਹ ਨਿੰਦਣਯੋਗ, ਇਹ ਤੋਂ ਵੱਡੀ ਨਿੰਦਣਯੋਗ ਕਾਰਵਾਈ ਕੀ ਹੋ ਸਕਦੀ ਹੈ? ਕਿ
ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਸੰਗਤਾਂ ਨੂੰ ਤਾਂ ਅਪੀਲ ਇਹ ਕਿ ਸਰਕਾਰ ਜਿਹੜਾ ਕਿ ਸਰਕਾਰ ਨੂੰ ਵੀ ਅਪੀਲ ਕਰਦੇ ਕਿ ਇਹੋ ਜਿਹੇ ਜ਼ੁਲਮਾਂ ਤੋਂ ਬਾਜ਼ ਆਉਣਾ ਚਾਹੀਦਾ। ਇਹਦੇ ਨਾਲ ਪੰਜਾਬ ਦੇ ਮਾਹੌਲ ਨੂੰ ਨੁਕਸਾਨ ਪਹੁੰਚੂਗਾ, ਕੋਈ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈ।
ਕੀ ਭਰੋਸਾ ਦਿੱਤਾ ਗਿਆ ਸਿੰਘ ਸਭਾ ਨੂੰ?
ਸਿੰਘ ਸਭਾ ਨੇ ਲਾਈ ਡਿਊਟੀ, ਕਹਿੰਦੇ ਕਿ ਇਹ ਮਸਲੇ ਨੂੰ ਅਸੀਂ ਕੋਈ ਦੇਖਦੇ ਹਾਂ, ਕੋਈ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਕਹਿੰਦੇ ਕੁਝ ਕੁਛ।